ਹਾਂਜੀ ਆ ਜਿਹੜਾ ਕਤਲ ਦੀ ਗੁੱਥੀ ਨੂੰ ਸਮਝਾਇਆ ਕੋਸ਼ਿਸ਼ ਘੰਟਿਆਂ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ ਕੱਲ ਸਾਨੂੰ ਇੱਥੇ ਮਾਜਰੀ ਪੁਲਿਸ ਸਟੇਸ਼ਨ ਦੇ ਜਿਹੜੇ ਹੈਗੇ ਏਰੀਆ ਦੇ ਵਿੱਚ ਦੀ ਵਾਰਦਾਤ ਹੈ ਜੀ ਇਹ ਮਿਆਪੁਰ ਚੰਗਰ ਪਿੰਡ ਪੈਂਦਾ ਇੱਥੇ ਰੋਪੜ ਦੀ ਹੱਦ ਨਾਲ ਲੱਗਦਾ ਹੈ ਉੱਥੇ ਪਿੰਡ ਤੋਂ ਕੱਲ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਹੈ ਇੱਕ ਉਥੇ ਪ੍ਰਵਾਸੀ ਮਜ਼ਦੂਰ ਸੀਗਾ ਜੋ ਪੱਠੇ ਤੇ ਲੇਬਰ ਦਾ ਕੰਮ ਕਰ ਰਿਹਾ ਸੀਗਾ ਜਿਹਦਾ ਨਾਮ ਸ਼ੈਂਕੀ ਸੀਗਾ ਤੇ ਉਹਦੇ ਪੰਜ ਬੱਚੇ ਨੇ ਤੇ ਇੱਕ ਉਹਦੀ ਵਾਈਫ ਹੈਗੀ ਐ ਉਹ ਨਾਲ ਉਥੇ ਰਹਿੰਦੇ ਸੀਗੇ ਤੇ ਲੀਬਰ ਦਾ ਕੰਮ ਕਰਦੇ ਸੀਗੇ ਉਹ ਰਾਤ ਨੂੰ ਮਿਸਿੰਗ ਸੀਗਾ ਤੇ ਸਵੇਰੇ ਜਿਹੜੀ ਹੈਗੀ ਸਾਡੇ ਕੋਲ ਇਹ ਤਲਾਹ ਹੁੰਦੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਦ ਹੈਗੀ ਐ ਮਿਆਪੁਰ ਚਾਂਗਰ ਦੇ ਵਿੱਚ ਹੀ ਉਥੇ ਕੋਈ ਦੋ ਨਿਹੰਗ ਸਿੰਘ ਹੈਗੇ ਨੇ ਉਹਨਾਂ ਨੇ ਉਹਨੂੰ ਜਿਹ ਇਲੀਗਲੀ ਕਨਫਾਈਨ ਕੀਤਾ ਹੋਇਆ ਤੇ ਉਥੇ ਕੁੱਟਮਾਰ ਕੀਤੀ ਆ ਤੇ ਉਥੇ ਉਹਦੀ ਮੌਤ ਹੋਈ ਹੈ ਇਦੇ ਸੰਬੰਧ ਦੇ ਵਿੱਚ ਜਿਹੜਾ ਸ਼ੈਂਕੀ ਮ੍ਰਿਤਕ ਹੈ ਉਹਦੀ ਵਾਈਫ ਅਪ੍ਰਿੰਕਾ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ 70 ਅਧੀਨਤਾ ਰਾਤ 103 ਤੇ 126 2 ਬੀ ਐਨ ਐਸ ਯਾਨੀ ਕਿ ਮਰਡਰ ਤੇ ਆਪਣਾ ਇਲੀਗਲ ਕਨਫਾਈਨਮੈਂਟ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਗਈ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਦੋਨੋਂ ਦੋਸ਼ੀਆਂ ਨੂੰ ਕੱਲ ਦੇ ਵਿੱਚ ਹੀ ਅਰੈਸਟ ਕਰ ਲਿਆ ਗਿਆ ਜਿਹੜੇ ਦੋਨੋਂ ਦੋਸ਼ੀ ਹੈਗੇ ਨੇ ਇਹਨਾਂ ਦਾ ਨਾਂ ਹੈ ਇੱਕ ਤਾਂ ਹੈ ਸੁਧਾਗਰ ਸਿੰਘ ਪੁੱਤਰ ਮਿਸ਼ਰਾ ਸਿੰਘ ਜੋ ਪਿੰਡ ਕੋਟਲੀ ਥਾਣਾ ਮੁਰਿੰਡਾ ਦਾ ਰੋਪੜ ਦਾ ਰਹਿਣ ਵਾਲਾ ਤੇ ਦੂਜਾ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਬਰੋਲੀ ਤਹਿਸੀਲ ਕਰੜ ਮੋਹਾਲੀ ਦਾ ਜਿਹੜਾ ਹੈਗਾ ਇਹ ਰਹਿਣ ਵਾਲਾ ਹੈ ਇਹ ਦੋ ਦੋਸ਼ੀ ਨੇ ਜਿਹੜੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਸਰ ਕੋਈ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਪਹਿਲਾਂ ਹਾਂਜੀ ਇਹਨਾਂ ਦਾ ਜਿਹੜਾ ਹੈਗਾ ਨੇ ਜਿਹੜਾ ਸੁਦਾਗਰ ਸਿੰਘ ਹੈ ਇਹਦੇ ਤੇ 42 ਨੰਬਰ ਮੁਕੱਦਮਾ ਹੈ 2010 ਦੇ ਵਿੱਚ ਲੜਾਈ ਝਗੜੇ ਦਾ ਜਿਹੜਾ ਦਰਜ ਹੋਇਆ ਸੀਗਾ ਚਮਕੌਰ ਸਾਹਿਬ ਤੇ ਜਿਹੜਾ ਦੂਸਰਾ ਦੋਸ਼ੀ ਹੈ 인ਦਰਜੀਤ ਸਿੰਘ ਇਹਦੇ ਤੇ ਜਿਹੜਾ ਹੈਗਾ ਲੜਾਈ ਝਗੜੇ ਦਾ ਪਰਚਾ ਸਦਰ ਖਰੜ ਦੇ ਵਿੱਚ ਦਰਜ ਹੈ ਹੋਇਆ ਜਿਹੜਾ ਹੈਗਾ ਇਸ ਇਨਸੀਡੈਂਟ ਦੇ ਵਿੱਚ ਇਹ ਹੀ ਹੈ ਜੀ ਕਿ ਇਹ ਜਿਹੜਾ ਹੈਗਾ ਰਾਤ ਨੂੰ ਆਪਣਾ ਖਾਣਾ ਖਾ ਕੇ ਆਪਣਾ ਗਿਆ ਸੀਗਾ ਕਿਸੇ ਦੋਸਤ ਮਿੱਤਰ ਨੂੰ ਮਿਲਣ ਜਦੋਂ ਆ ਰਿਹਾ ਸੀਗਾ ਤਾਂ ਇਹ ਕਹਿੰਦੇ ਪਾਣੀ ਪੀਣ ਦੇ ਲਈ ਉੱਥੇ ਸਮਾਦ ਕੋਲੇ ਚਲਾ ਗਿਆ ਉੱਥੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਆਪਦਾ ਬੰਦੀ ਬਣਾ ਲਿਆ ਵੀ ਛੱਕੀ ਜਾਪਦੇ ਹੋਏ ਤੇ ਇਹਦੀ ਕੁੱਟਮਾਰ ਕਾਫੀ ਕੀਤੀ ਗਈ ਉਸ ਦੇ ਵਿੱਚ ਜਦੋਂ ਇਹ ਗੱਲ ਸਵੇਰ ਉਹਦੀ ਵਾਈਫ ਨੂੰ ਪਤਾ ਲੱਗਦੀ ਹੈ ਵੀ ਸ਼ਾਇਦ ਮੇਰਾ ਘਰ ਵਾਲਾ ਉੱਥੇ ਹੈ ਸਮਾਦ ਦੇ ਉੱਤੇ ਹੈ ਤਾਂ ਉਹ ਆਪਣਾ ਨਾਲ ਦੀ ਨਾਲ ਉੱਥੇ ਪਹੁੰਚਦੀ ਹੈ ਜਦੋਂ ਉੱਥੇ ਜਾ ਕੇ ਉਹ ਦੇਖਦੀ ਹੈ ਤਾਂ ਉਹਦਾ ਹਸਬੰਡ ਉਸ ਟਾਈਮ ਉੱਥੇ ਜਾਉਂਦਾ ਸੀਗਾ ਉੱਥੇ ਪਰ ਉਹ ਉਹਦੇ ਤੇ ਖੂਨ ਆ ਰਿਹਾ ਸੀਗਾ ਤੇ ਉੱਥੇ ਪਿਆ ਸੀਗਾ ਉਹ ਥਲੇ ਡਿੱਗਿਆ ਹੋਇਆ ਉਹਨੇ ਉਸ ਟਾਈਮ ਉੱਥੇ ਜਿਹੜਿਆ ਸੁਦਾਗਰ ਤੇ ਇੰਦਰਜੀਤ ਹੈ ਦੋਨਾਂ ਨੂੰ ਰਿਕੁਐਸਟ ਕੀਤੀ ਵੀ ਮੇਰਾ ਜਿਹੜਾ ਘਰ ਵਾਲਾ ਹੈ ਵੀ ਇਹਨੂੰ ਮੇਰੇ ਨਾਲ ਜਾਣ ਦਿੱਤਾ ਜਾਵੇ ਇਹਦਾ ਇਲਾਜ ਕਰਾਉਣਾ ਜ਼ਰੂਰੀ ਹੈ ਵੀ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ ਕਾਫੀ ਰਿਕੁਐਸਟ ਵਗੈਰਾ ਕੀਤੀ ਤੇ ਆਪਣਾ ਉਹਨਾਂ ਦੱਸਿਆ ਵੀ ਮੈਂ ਅਸੀਂ ਉਹ ਲੋਕਲ ਹੀ ਲੇਬਰ ਕਰਦੇ ਆ ਮੈਂ ਵਾਈਫਾਂ ਸਾਰਾ ਕੁਝ ਬਟ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਹੈਗਾ ਡਰਾ ਤਮਕਾ ਕੇ ਤੋਰਤਾ ਤੇ ਉਹਨੂੰ ਉੱਥੋਂ ਲੈ ਜਾਣ ਨਹੀਂ ਦਿੱਤਾ ਫੇਰ ਉਸ ਤੋਂ ਬਾਅਦ ਉਹ ਪਿੰਡ ਦੇ ਕੁਝ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਤੇ ਕਾਫੀ ਬੰਦੇ ਜਦੋਂ ਇਕੱਠੇ ਹੋ ਕੇ ਪਹੁੰਚਦੇ ਨੇ ਉਦੋਂ ਵੀ ਉਹ ਸੈਕ ਰਿਆ ਸੀਗਾ ਤੇ ਉਦੋਂ ਉਹਨਾਂ ਨੇ ਜਦੋਂ ਉਹਨੂੰ ਕੀਤਾ ਕਿ ਅਸੀਂ ਲੈ ਕੇ ਜਾਂਦੇ ਹਾਂ ਉਸੇ ਟਾਈਮ ਹੀ ਉਹਨਾਂ ਨੇ ਕੁਝ ਹੀ ਪਲਾਦੇ ਵਿੱਚ ਮੌਕੇ ਤੇ ਦਮ ਤੋੜਤਾ ਤਾਂ ਇਹ ਸਾਰਾ ਜਿਹੜਾ ਹੈਗਾ ਇਨਸੀਡੈਂਟ ਇੱਥੇ ਰਿਪੋਰਟ ਹੋਇਆ ਸੀ ਹੈ ਜੀ ਤੇ ਸਰ ਮਾਨੀਅਕ ਅਦਾਲਤ ਤੇ ਪੇਸ਼ ਕੀਤਾ ਹਣਾ ਕਿੰਨੇ ਦਿਨ ਦਾ ਬੋਸ ਰਿਮਾਂਡ ਮਿਲੇ ਜੀ ਅੱਜ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮਾਨੀਅਕ ਅਦਾਲਤ ਉਲ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਗੇ ਇਹਨਾਂ ਦੀ ਪੁੱਛ ਕੇ ਛੋੜ ਕੀਤੀ ਜਾਊ ਮੌਤ ਦੇ ਘਟਕਾਰ ਨੂੰ ਵਾਸਤੇ ਕੋਈ ਹਥਿਆਰ ਦਾ ਇਸਤੇਮਾਲ ਕੀਤਾ ਰਿਹਾ ਕਿਉਂ ਜਿਹੜਾ ਸਾਡੇ ਕੋਲੇ ਹੁਣ ਤੱਕ ਤਫਤੀਸ਼ ਚ ਆਇਆ ਜੀ ਉਹ ਇਹ ਆਇਆ ਵੀ ਇਹਨਾਂ ਕੋਲੇ ਇੱਕ ਬਰਛਾ ਸੀਗਾ ਉਹਦੇ ਨਾਲ ਜਿਹੜਾ ਹੈਗਾ ਉਹਦੀ ਕੁੱਟਮਾਰ ਕੀਤੀ ਗਈ ਹੈ ਬਾਕੀ ਜਿਹੜਾ ਹੈਗਾ ਉਹ ਵੀ ਹੁਣ ਦੌਰਾਨੀ ਤਫਤੀਸ਼ ਜਿਹੜਾ ਹੈਗਾ ਉਹ ਹੈ ਜਾਂ ਕੋਈ ਹੋਰ ਵੈਪਨ ਹੈਗਾ ਉਹ ਬਰਾਮਦ ਕਰਵਾਇਆ ਜਾਊਗਾ ਪੁੱਛਗਿੱਛ ਕਰਕੇ ਮਾਰਨ ਦਾ ਕੀ ਕਰਨ ਸਾਹਮਣੇ ਆਈ ਦੀ ਗੱਲ ਕਰੀਏ ਮਾਰਨ ਦਾ ਜਿਹੜਾ ਕਾਰਨ ਸਾਹਮਣੇ ਇਹੀ ਆ ਰਿਹਾ ਜੀ ਕਿ ਇਹਨਾਂ ਨੂੰ ਜਾਂ ਤਾਂ ਕੋਈ ਸ਼ੱਕੀ ਲੱਗਿਆ ਬੰਦਾ ਪਰ ਉਸ ਤੋਂ ਬਾਅਦ ਇਹ ਆਪ ਕਾਨੂੰਨ ਨੂੰ ਸਾਰੇ ਨੂੰ ਆਪ ਦੇ ਹੱਥ ਚ ਲੈ ਲਿਆ ਕੁੱਟਮਾਰ ਕੀਤੀ ਗਈ ਅਗਰ ਕੋਈ ਇਹੋ ਜੀ ਗੱਲ ਸ਼ੱਕੀ ਸੀਗੀ ਤੇ ਜਦੋਂ ਵਾਈਫ ਉਹਦੀ ਆ ਗਈ ਸੀਗੀ ਜਾਂ ਪਿੰਡ ਦੇ ਨਾਲ ਲੋਕਲ ਪਿੰਡ ਸੀਗਾ ਉੱਥੋਂ ਜਾ ਕੇ ਟਾਈ ਅਪ ਕੀਤਾ ਜਾ ਸਕਦਾ ਸੀਗਾ ਜੇ ਕੋਈ ਇਹੋ ਜੀ ਗੱਲਬਾਤ ਹੈ ਕੁੱਟਣ ਮਾਰਾ ਦਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ ਜੇ ਬੰਦੇ ਨੂੰ ਓਵਰ ਪਾਵਰ ਕਰ ਲਿਆ ਗਿਆ ਸੀਗਾ ਤਾਂ ਇਮੀਡੀਏਟਲੀ ਉਹ ਚੀਜ਼ ਕੀਤੀ ਜਾਂਦੀ ਬਟ ਉਹਨੂੰ ਕੁੱਟਿਆ ਮਾਰਿਆ ਗਿਆ ਜਦੋਂ ਪਰਿਵਾਰ ਆਇਆ ਉਹਨਾਂ ਨੂੰ ਹੈਂਡ ਓਵਰ ਵੀ ਨਹੀਂ ਕੀਤਾ ਗਿਆ ਤੇ ਉਹਦਾ ਖੂਨ ਵਗਦਾ ਰਿਹਾ ਉਹ ਬੰਦਾ ਉੱਥੇ ਹੀ ਪਿਆ ਰਿਹਾ ਉਹ ਜਦੋਂ ਉੱਥੇ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਫੇਰ ਜਾ ਕੇ ਜਿਹੜਾ ਹੈਗਾ ਇਨੂੰ ਲੈ ਕੇ ਜਾਣ ਦੀ ਗੱਲ ਚੱਲਦੀ ਹੈ ਨਾਲ ਦੀ ਨਾਲ ਹੀ ਉਹਦੀ ਉੱਥੇ ਉਦੋਂ ਤੱਕ ਉਹ ਆਪਣਾ ਜਿਹੜਾ ਹੈਗਾ ਉਹਦਾ ਡੈਮੇਜ ਹੋ ਚੁੱਕਾ ਸੀ ਜ਼ਿਆਦਾ ਤੇ ਉਹਦੀ ਡੈਥ ਹੋ ਜਾਂਦੀ ਹੈ